ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ ਮਿੱਤਰੋ, ਤੇ ਰਾਏਕੋਟ ਦੇ ਬਿਲਕੁਲ ਨੇੜੇ ਜੇ ਕਰਕੇ ਵਸਿਆ ਹੋਇਆ ਪਿੰਡ ਆ ਮਿੱਤਰੋ ਲੋਟਬੱਦੀ। ਲੋਟਬੱਦੀ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ। ਦੋ ਜਾਨਵਰ ਬਾਈ ਦੇ ਵਿਕਾਊ ਆ ਮਿੱਤਰੋ, ਇੱਕ ਤੋਕੜ ਗੱਭਣ ਮੱਝ ਔਰ ਇੱਕ ਹੌਲੇ ਜਿਹੇ ਭਾਅ ਦੀ ਗਾਂ, ਜਿਹੜੇ ਭਰਾਵਾਂ ਨੇ ਲੈਣੀ ਹੈ ਤਾਜੀ ਸੂਈ ਸਵਾਈ ਮਿੱਤਰੋ, ਜਰਸੀ ਨਸਲ ਦੀ, ਮਗਰ ਬੱਚਾ ਬਚਣੀ ਬੱਚਾ ਬੱਚੀ, ਉਹ ਪੁੱਛ ਲੈਂਦੇ ਬਾਈ ਤੋਂ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਬਸੀ ਆ ਬਸੀ ਆ ਬਸੀ ਆ ਵੀਰੇ, ਵਧੀਆ ਵੀਰੇ, ਤੂੰ ਸੁਣਾ?
ਸਿਹਤਾਂ ਦੇ ਪਰਿਵਾਰ ਸੁਣਾ, ਚੜ੍ਹਦੀ ਕਲਾ ਜੀ ਸਾਰੇ?
ਕਾਇਮ ਆ ਵੀਰੇ, ਵਧੀਆ ਹੈ।
ਚਲੋ ਸ਼ੁਕਰ।
ਹਾਂ ਬਟ
ਅੱਛਾ ਬਾਈ, ਦੋ ਜਾਨਵਰ ਵਿਕਾਊ ਅੱਜ ਹਨਾ, ਮੈਂ ਦੀ ਕੀ ਡਿਟੇਲ ਆ ਬਾਈ?
ਹਾਂ ਵੀਰੇ, ਹਾਂ। ਮੈਂ ਵੀਰੇ ਪੰਜਾਹ ਦਿਨ ਦੀ ਗੱਭਣ ਹੋਊਗੀ।
ਠੀਕ ਹੈ ਬਾਈ, ਤੇ ਦੁੱਧ ਬਾਈ
ਹਾਂ, ਦੁੱਧ ਹੋਊਗਾ ਛੇ ਲੀਟਰ ਤੋਂ ਮੰਨ ਕੇ ਚੱਲੇ
ਚੈੱਕ ਕਰਵਾ ਕੇ ਦਵਾਂਗੇ ਮੈਂ ਆਪਾਂ
ਵੀਰੇ, ਕਰਾ ਲਵੇ ਅਗਲੀ, ਆਪਾਂ ਚੈੱਕ ਕਰਾ ਲਾਂਗੇ ਕੱਲ ਹੈ ਹੈ।
ਆਪਾਂ ਫੰਡਰ ਵਾਲੇ ਭਾਅ ਦੀ ਦੇ ਦੇਣੀ ਹੈ ਨਾ।
ਹਾਂ, ਖਾਲੀ ਵਾਲੇ ਪਾ ਦੇ ਦਾਂਗੇ। ਹਾਂ ਹਾਂ ਹਾਂ, ਕਸਮ ਬਣੀ ਆ ਪੰਜਾਹ ਦਿਨ ਦੀ।
ਠੀਕ ਆ ਬਾਈ, ਵੀ ਅਗਲੇ ਦੀ ਗੱਭਣ ਉਹਦੀ ਕਿਸਮਤ ਆ, ਵੀ ਆਪਾਂ ਦੱਸਤਾ ਵੀ ਬਣੀ ਆ ਪੰਜਾਹ ਦਿਨਾਂ।
ਹਾਂ ਹਾਂ, ਸੱਤ ਹੋਊਗਾ, ਛੇ ਕਰਕੇ ਦੇਵਾਂਗੇ ਵੀਰੇ ਦੋਨੇ ਟਾਈਮ ਵੀਰੇ, ਚਾਹੇ ਇੱਥੇ ਹੀ ਬਹਿ ਜਾਓ ਇੱਕ ਨਹੀਂ।
ਦੁੱਧ ਛੇ ਕਿਲੋ ਬਾਈ, ਠੀਕ ਆ, ਦੋਵੇਂ ਟਾਈਮ ਹੀ ਮਿਲਦੀ ਬਾਈ, ਥਾਪੀ ਦੀ ਬਾਈ, ਇਹ ਨਹੀਂ ਸੀਲ ਆ ਹੈ।
ਹਾਂ ਹਾਂ ਹਾਂ,
ਠੀਕ ਆ ਬਾਈ, ਸੂਆ ਕਿੰਨਵਾਂ ਹੋਊਗਾ ਮਹਾਰਾਜ ਇਹਦਾ?
ਸੂਆ ਹੋਊਗਾ ਵੀਰੇ ਚੌਥਾ ਚੌਥਾ ਆਰਾਮ ਨਾਲ।
ਠੀਕ ਹੈ, ਠੀਕ ਹੈ ਬਾਈ, ਕੀ ਰੇਟ ਰਹੂਗਾ ਜੀ ਇਹਦਾ?
ਹਾਂ ਹਾਂ, ਚੁਰੰਜਾ ਹਜ਼ਾਰ ਰੁਪਇਆ ਹੋਊਗਾ ਵੀਰੇ।
ਚੁਰੰਜਾ ਹਜ਼ਾਰ ਰੁਪਈਆ, ਮਾਨਤਾਨ ਵਿੱਚ ਹੋ ਜੂ।
ਹਾਂ ਹਾਂ, ਮਾੜਾ ਮੋਟਾ ਕਰ ਲਾਂਗੇ ਵੀਰੇ।
ਠੀਕ ਹੈ ਬਾਈ, ਤੋਰੀ ਬਾਈ ਕੱਢੀ ਬਾਹਰ ਨੂੰ ਭਰਾ।
ਹਾਂ ਹਾਂ,
ਲੈ ਵੀ ਮਿੱਤਰੋ, ਦੁੱਧ ਸੱਤ ਆ ਤੁਸੀਂ ਬਾਈ ਜਾਂਦਾ ਛੇ ਮੰਨ ਕੇ ਖਰੀਦਿਓ। ਪੰਜਾਹ ਦਿਨਾਂ ਦੀ ਗੱਭਣ ਆ, ਚੈੱਕ 'ਚ ਨਹੀਂ ਹਜੇ ਆਉਂਦੀ, ਬਾਕੀ ਤੁਹਾਡੀ ਕਿਸਮਤ ਤੇ ਡਿਪੈਂਡ ਆ। ਫੰਡਰਾਂ ਵਾਲੇ ਭਾਅ 'ਚ ਮਿਲ ਜਾਣੀ, ਕਿਉਂਕਿ ਬਾਈ ਭਾ ਵਜਨ ਵਾਲੀ ਮੈਂ ਆ, ਗੋਲ ਜਾਣ ਵਾਲੀ। ਦੇਖੋ ਕਿਦਾਂ ਦੀ ਮਤਲਬ ਗੈਪ ਗੂਪ ਥਣਾਂ ਦੇ ਵਿੱਚ ਬਾਈ, ਹਰ ਪੱਖ ਤੋਂ ਓਕੇ ਆ ਜਾਵਾਂ।
ਚਾਹੇ ਐਂ ਬਹਿ ਜਾ ਭਰਾ, ਲੈ ਹਾਂ ਲੈ।
ਹੂੰ
ਹਾਂ ਹਾਂ
ਦੇਖ ਸਕਦੇ ਹੋ ਤੁਸੀਂ ਹੈ ਕਿਵੇਂ।
ਧਾਰਾ ਮਾਰ ਦਿੰਦੇ।
ਹਾਂ, ਸੀਲ ਸੂਲ ਬਹੁਤ ਆ ਹਨਾ, ਓਕੇ ਆ ਜਾਵਾਂ ਇਹ ਤਾਂ ਯਾਰ।
ਹੂੰ
ਹੂੰ ਲੇਵਾ ਦਿਖਾ ਦੀ ਦੀਪ ਸਿੰਘ ਇੱਕ ਵਾਰੀ ਨੇੜੇ ਕਰਕੇ, ਲੇਵਾ ਲੂਵਾ ਚੰਗਾ ਲੱਗਾ ਮੈਨੂੰ ਬਾਈ। ਚਲੋ ਕਿਸੇ ਦੇ ਭਰਾ ਦਾ ਦੁੱਧ ਚਲਾ ਜਾਊਗਾ ਹਨਾ ਬਾਈ, ਫੰਡਰ ਸਾਂਭਣ ਨਾਲ ਤਾਂ ਚੰਗਾ ਹੀ ਆ ਬਾਈ।
ਹਾਂ ਹਾਂ ਵੀਰੇ,
ਤੇ ਚੁਰੰਜਾ ਚ ਮਾਨਤਨ ਕਰ ਦਿਆਂਗੇ ਫਿਰ ਬਾਈ।
ਕਰ ਦਾਂਗੇ ਵੀਰੇ।
ਠੀਕ ਆ ਬਾਈ, ਤੇ ਗਾਂ ਦੇ ਦੱਸੀ ਬਾਈ,
ਗਾਂ ਵੀਰੇ ਸੂਈ ਵੀ ਆ ਘੱਟੋ ਘੱਟ ਡੇਢ ਕੁ ਮਹੀਨੇ ਦੀ।
ਵੱਛਾ ਮਗਰ ਕੇ ਵੱਛੀ?
ਬੱਸੀ ਬੱਸੀ ਵੀਰੇ, ਬੱਸੀ।
ਵੱਛੀ ਮਗਰ ਆ ਗਈ।
ਹਾਂ ਹਾਂ ਹਾਂ,
ਤੇ ਦੁੱਧ ਬਾਈ ਅੱਜ
ਦੁੱਧ ਅੱਠ ਲੀਟਰ ਹੋਊਗਾ ਵੀਰੇ ਦੋਨੇ ਟਾਈਮਾਂ ਦਾ।
ਦੋਵਾਂ ਟਾਈਮਾਂ ਦਾ ਹੈ, ਤੇ ਥਣ ਥੁਣ ਓਕੇ ਜਾਵਾਂ ਬਾਈ,
ਹੁਣ ਵੀਰੇ ਇੱਕ ਥਾਂ ਦੇ ਵਿੱਚ ਧਾਰਾਂ ਘੱਟ ਨੇ, ਅੱਧਾ ਕਹਿ ਕੇ ਆਪਾਂ ਤਿੰਨ ਕਹਿ ਕੇ ਦੇਵਾਂਗੇ।
ਵੀ ਤਿਲ ਮੰਨ ਕੇ ਲਵੇ ਯਾਰ, ਆਉਂਦਾ ਹੈ ਅੱਧਾ ਥਣ।
ਹਾਂ, ਤਿੰਨ ਮੰਨ ਕੇ ਅੱਧਾ ਵਾ ਆਉਂਦਾ ਆਉਂਦਾ ਜ਼ਰੂਰ ਆ ਵੀ ਅਗਲੇ ਨੇ ਮਰਨ ਨੂੰ ਗੋਚਾਂ ਕੱਢੂਗਾ, ਉਹ ਆਪਾਂ ਪਹਿਲੇ ਹੀ ਸਾਫ਼ ਆ।
ਠੀਕ ਹੈ, ਹਾਂ ਨਹੀਂ ਸਿਆਣੀ ਗੱਲ ਆ ਬਾਈ, ਚੋਣ ਚਾਣ ਨੂੰ ਠੰਡੀ ਆ।
ਹਾਂ ਠੀਕ ਹੈ, ਚੋਣ ਸਹੀ ਹੈ ਵੀਰੇ।
ਠੀਕ ਆ ਬਾਈ। ਅੱਛਾ ਕੀ ਰੇਟ ਰਹੂਗਾ ਇਹਦਾ ਮਹਾਰਾਜ
ਬਾਈ ਹਜ਼ਾਰ ਰੁਪਏ ਵੀਰੇ ਕਰ ਦਾਂਗੇ ਵੀਰੇ।
ਮਾਣ ਤਾਣ ਵਿੱਚੋਂ? ਠੀਕ ਆ ਯਾਰ, ਤੋਰੀ ਬਾਈ ਮੜੇ ਦੇ।
ਹਾਂ,
ਲੈ ਵੀ ਮਿੱਤਰੋ, ਸੂਈ ਸਵਾਈ ਆ, ਡੇਢ ਮਹੀਨੇ ਦੀ ਲਾ ਲਿਓ, ਦੋਵਾਂ ਦੀ ਲਾ ਲਿਓ, ਵੱਛੀ ਮਗਰ ਆ, ਦੁੱਧ ਅੱਠ ਕਿਲੋ ਤਿਆਰ ਆ, ਰੇਟ ਸਿਰਫ ਬਾਈ ਹਜ਼ਾਰ ਰੁਪਈਆ ਬਾਈ। ਥਣ ਤੁਹਾਨੂੰ ਵੀ ਚੰਗਾ ਲੱਗਾ, ਜਾਤ ਕੁਆਲਿਟੀ ਚੰਗੀ ਆ ਹਨਾ। ਹੂੰ ਜਿਹੜੇ ਭਰਾ ਦੇ ਕੋਲ ਦੁੱਧ ਨਹੀਂ ਉਹਦੇ ਲਈ ਲਾਹੇਵੰਦ ਚੀਜ਼ ਆ ਬਾਈ, ਦੇਖ ਸਕਦੇ ਹੋ ਤੁਸੀਂ।
ਦੁੱਧ ਵੀ ਸੰਘਣਾ ਹੋਊਗਾ ਬਾਈ ਹਨਾ?
ਹਾਂ, ਦੁੱਧ ਵੀ ਫੈਟ ਵਧੀਆ ਵੀਰੇ, ਫੈਟ ਲਵਾ ਲੈ ਪੰਜ ਜੀਰੋ ਨਿਕਲੂਗੀ ਵੀਰੇ, ਨਿਕਲਦੀ ਹੈ ਵੀਰੇ।
ਹੂੰ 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 ਵੱਛੀ ਵੀ ਚੰਗੀ ਆ ਮਗਰ।
ਹਾਂ ਹਾਂ ਹਾਂ
ਤੇ ਬਾਈ ਚ ਮਾਣ ਤਾਂ ਨਹੀਂ ਹੁੰਦਾ ਤੇ ਚੁਰੰਜਾ ਚ ਮਾਣ ਤਾਂ ਨਹੀਂ ਹੁੰਦਾ ਹੈ। ਜੇ ਕੁੱਲ ਮਿਲਾ ਕੇ ਗੱਲ ਕਰ ਲਈਏ ਆਪਾਂ ਪੰਜਾਹ ਤੇ ਵੀ ਸੱਤਰ, ਸੱਤਰ ਤੇ ਛੇ, ਛਿਹੱਤਰ ਹਜ਼ਾਰ ਦੇ ਵਿੱਚ ਜੋੜਾ ਹਨਾ।
ਹਾਂ ਵੀਰੇ, ਹਾਂ ਵੀਰੇ,
ਪਹੁੰਚ ਕਰ ਦਈਏ ਫਿਰ ਬਾਈ ਜੋੜੇ ਦੀ ਕਿੰਨੇ ਦੀ ਬਾਈ?
ਹਾਂ ਕਰ ਦਾਂਗੇ ਵੀਰੇ। ਸੌ ਕਿਲੋਮੀਟਰ ਵੀਰੇ।
ਲੈ ਬਾਈ ਆਹ ਤਾਂ ਆਨੰਦ ਪਾਈਤਾ ਕਿ।
ਹਾਂ ਜੀ, ਹਾਂ ਹਾਂ।
ਠੀਕ ਹੈ ਬਾਈ। ਨੰਬਰ ਬਾਈ ਕਿੰਨਾ ਆ ਗਿਆ?
ਚੁਰਾਸੀ ਤਿੰਨ ਪਝੱਤਰ ਚੌਹੱਤਰ ਇੱਕ ਨੱਬੇ ਵੀਰੇ,
ਚੁਰਾਸੀ ਤਿੰਨ ਪਝੱਤਰ ਚੁਹੱਤਰ ਇੱਕ ਨੱਬੇ, ਚੁਰਾਸੀ ਤਿੰਨ ਪਝੱਤਰ ਚੁਹੱਤਰ ਇੱਕ ਨੱਬੇ ਬਾਈ ਦਾ ਨੰਬਰ।
ਨੱਬੇ। ਹਾਂ ਵੀਰੇ, ਚਾਹੇ ਮਗਰ ਦੀ ਮੈਂ ਇਹਦੇ ਬਹਿ ਜਾ, ਚਾਹੇ ਮੂਹਰ ਦੀ ਬਹਿ, ਜਿੱਧਰ ਦੀ ਮਰਜ਼ੀ ਬਹਿ ਜਾ। ਹਾਂ ਹਾਂ ਪੂਰੀ ਹਾਂ।
ਹਾਂ ਸੀਲ ਆ ਹਨਾ ਵਿਚਾਰੀ। ਹੂੰ ਤੇ ਪਿੰਡ ਲੋਟਬੱਦੀ ਆ, ਜ਼ਿਲ੍ਹਾ ਲੁਧਿਆਣਾ ਵਾ, ਨੇੜੇ ਸ਼ਹਿਰ ਰਾਏਕੋਟ।